ਲੜਕੀ ਦੀ ਉਮਰ ਸਤਾਰਾਂ ਸਾਲ ਤੋਂ ਵੱਧ ਨਾ ਹੋਵੇ। ਲੜਕੀ ਦੇ ਸਕੇ ਭਰਾ ਜ਼ਰੂਰ ਹੋਣ। ਸਕੇ ਭਰਾਵਾਂ ਵਾਲੀ ਲੜਕੀ ਦੀ ਕੁੱਖੋਂ ਲੜਕਾ ਪੈਦਾ ਹੋਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਲੜਕੀ ਹਰ ਪੱਖੋਂ ਸਿਹਤਮੰਦ ਹੋਵੇ, ਗਰਭ ਸੰਬੰਧੀ ਉਸ ਨੂੰ ਕੋਈ ਰੋਗ ਨਾ ਹੋਵੇ। ਲੜਕੀ ਦੇ ਖਾਨਦਾਨ ਦੀਆਂ ਪਿਛਲੀਆਂ ਦਸ ਪੀੜ੍ਹੀਆਂ ਤੱਕ ਜਾਂਚ ਕੀਤੀ ਜਾਵੇਗੀ। ਲੜਕੀ ਦੀ ਲੇਡੀ ਡਾਕਟਰਾਂ ਵੱਲੋਂ ਜਾਂਚ ਕੀਤੀ ਜਾਵੇਗੀ, ਜਿਸ ਉੱਪਰ ਲੜਕੀ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਲੜਕੀ ਦੇ ਮਾਂ-ਬਾਪ ਨੂੰ ਭਾਰੀ ਇਨਾਮ ਵੀ ਦਿੱਤਾ ਜਾਏਗਾ। ਲੜਕੀ ਦੀ ਆਵਾਜ਼ ਮਿੱਠੀ ਹੋਵੇ ਤੇ ਨੈਣ ਨਕਸ਼ ਪੂਰੇ ਸੁਨੱਖੇ ਹੋਣ। ਲੜਕੀ ਦਾ ਕੱਦ ਦਰਮਿਆਨਾ, ਸਰੀਰ ਸੁਡੌਲ ਅਤੇ ਇਕਹਿਰੀ ਹੱਡੀ ਦਾ ਹੋਵੇ। ਚੁਣੀ ਗਈ ਲੜਕੀ ਕਪੂਰਥਲਾ ਰਿਆਸਤ ਦੇ ਯੁਵਰਾਜ ਪਰਮਜੀਤ ਸਿੰਘ ਦੀ ਪਤਨੀ ਬਣੇਗੀ ਅਤੇ ਉਸ ਦੀ ਕੁੱਖ ਤੋਂ ਪੈਦਾ ਹੋਣ ਵਾਲਾ ਲੜਕਾ ਕਪੂਰਥਲਾ ਖਾਨਦਾਨ ਦਾ ਵਾਰਸ ਬਣੇਗਾ। ਕਪੂਰਥਲਾ ਰਿਆਸਤ ਵੱਲੋਂ ਇਹ ਨੌ ਸ਼ਰਤਾਂ ਵਾਲਾ ਪੱਤਰ ਹਿੰਦੀ ਅਤੇ ਉਰਦੂ ਦੇ ਵਿੱਚ ਛਾਪਿਆ ਗਿਆ ਸੀ ਯੁਵਰਾਜ ਪਰਮਜੀਤ ਸਿੰਘ ਦੀ ਨਵੀਂ ਵਹੁਟੀ ਲੱਭਣ ਵਾਸਤੇ। ਇੱਥੇ ਹੀ ਬਸ ਨਹੀਂ, ਕਪੂਰਥਲਾ ਰਿਆਸਤ ਨੇ ਹਾਈ ਕੋਰਟ ਦੇ ਚੀਫ ਜੱਜ ਦੀ ਪ੍ਰਧਾਨਗੀ ਹੇਠ ਸੌ ਡੇਢ ਸੌ ਆਦਮੀਆਂ ਦੀ ਇੱਕ ਟੀਮ ਬਣਾਈ, ਇਸ ਦਾ ਨਾਮ ਵਿਆਹ ਕਮੇਟੀ ਰੱਖਿਆ ਗਿਆ, ਜਿਸ ਨੂੰ ਅੱਜ ਕੱਲ੍ਹ ਅਸੀਂ ਹਿਮਾਚਲ ਪ੍ਰਦੇਸ਼ ਕਹਿੰਦੇ ਹਾਂ। ਇਸ ਦੇ ਕਾਂਗੜਾ ਦਾ ਇਲਾਕਾ ਚੁਣਿਆ ਗਿਆ ਕਪੂਰਥਲੇ ਰਾਜ ਦੀ ਨਵੀਂ ਵਹੁਟੀ ਲੱਭਣ ਵਾਸਤੇ। ਹਿਮਾਚਲ ਦੇ ਹਰੇਕ ਪਿੰਡ ਦੇ ਵਿੱਚ ਢੋਲ ਵਜਾ ਕੇ ਮੁਨਾਦੀ ਕੀਤੀ ਗਈ। ਇਹ ਪਰਚਾ ਪੜ੍ਹ ਕੇ ਸੁਣਾਇਆ ਗਿਆ ਕਿ ਜਿਹੜੀ ਲੜਕੀ ਇਹ ਨੌ ਸ਼ਰਤਾਂ ਪੂਰੀਆਂ ਕਰ ਦੇਵੇਗੀ, ਉਹ ਕਪੂਰਥਲਾ ਦੇ ਰਾਜੇ ਦੀ ਵਹੁਟੀ ਬਣੇਗੀ। ਜਿਹੜੀ ਲੜਕੀ ਇਹ ਨੌ ਸ਼ਰਤਾਂ ਪੂਰੀਆਂ ਕਰ ਦੇਵੇਗੀ, ਉਹ ਕਪੂਰਥਲਾ ਰਾਜ ਦੀ ਅਗਲੀ ਮਹਾਰਾਣੀ ਬਣੇਗੀ ਤੇ ਉਹਦੇ ਕੁੱਖੋਂ ਪੈਦਾ ਹੋਣ ਵਾਲਾ ਬੱਚਾ ਰਾਜ ਦਾ ਅਗਲਾ ਵਾਰਸ ਬਣੇਗਾ। ਲੜਕੀਆਂ ਦੇ ਮਾਪੇ ਗੁੱਸਾ ਨਾ ਮਨਾਉਣ, ਇਸ ਲਈ ਮਾਪਿਆਂ ਵਾਸਤੇ ਭਾਰੀ ਰਕਮ ਦਾ ਪ੍ਰਬੰਧ ਕੀਤਾ ਗਿਆ, ਜੋ ਇਨਾਮ ਦੇ ਵਿੱਚ ਦਿੱਤੀ ਜਾਣੀ ਸੀ ਜਿਹਦੀ ਲੜਕੀ ਪਸੰਦ ਆਊਗੀ। ਮਹੀਨਿਆਂ ਤੱਕ ਹਿਮਾਚਲ ਦੇ ਪਿੰਡਾਂ ਵਿੱਚ ਇਹ ਢੰਡੋਰਾ ਪਿੱਟੀਦਾ ਰਿਹਾ। ਕਾਨੂੰਗੋ, ਪਟਵਾਰੀ ਲੜਕੀਆਂ ਦੇ ਮਾਪਿਆਂ ਨੂੰ ਮਨਾਉਂਦੇ ਰਹੇ ਕਿ ਆਪਣੀ ਲੜਕੀ ਨੂੰ ਟੈਸਟ ਪਾਸ ਕਰਨ ਵਾਸਤੇ ਭੇਜੋ, ਸ਼ਾਇਦ ਤੁਹਾਡੀ ਲੜਕੀ ਰਾਜੇ ਦੇ ਪਸੰਦ ਆ ਜਾਵੇ ਤੇ ਤੁਹਾਡੀ ਗਰੀਬੀ ਕੱਟੀ ਜਾਵੇ, ਤੁਹਾਡੀ ਕਿਸਮਤ ਖੁੱਲ੍ਹ ਜਾਵੇ। ਇੱਧਰ ਕਪੂਰਥਲਾ ਰਿਆਸਤ ਵੱਲੋਂ ਵੀ ਡੇਢ ਸੌ ਆਦਮੀਆਂ ਦੀ ਟੀਮ ਰਵਾਨਾ ਹੋ ਗਈ ਹਿਮਾਚਲ ਵੱਲ ਨੂੰ, ਜਿਹਦੇ ਵਿੱਚ ਗਾਰਦ, ਸੇਵਾਦਾਰ, ਵੇਟਰ, ਖਾਨਸਾਮੇ, ਲੇਡੀ ਡਾਕਟਰਾਂ ਦੀ ਇੱਕ ਵੱਡੀ ਸਾਰੀ ਟੀਮ। ਸਾਰੀ ਟੀਮ ਨੇ ਜਾ ਕੇ ਹਿਮਾਚਲ ਦੇ ਧਰਮਸ਼ਾਲਾ ਦੇ ਵਿੱਚ ਆਪਣਾ ਡੇਰਾ ਲਾ ਲਿਆ, ਜਾਣੀ ਉੱਥੇ ਇੱਕ ਵੱਖਰਾ ਪਿੰਡ ਵਸਾ ਦਿੱਤਾ ਗਿਆ, ਜਿੱਥੇ ਛੋਟੇ-ਛੋਟੇ ਪਿੰਡਾਂ 'ਚੋਂ ਹਿਮਾਚਲ ਦੀਆਂ ਲੱਭੀਆਂ ਗਈਆਂ ਕੁੜੀਆਂ ਦਾ ਟੈਸਟ ਹੋਣਾ ਸੀ। ਉਧਰ ਕਾਂਗੜਾ ਦੇ ਛੇ ਜ਼ਿਲ੍ਹਿਆਂ ਵਿੱਚੋਂ ਢਾਈ ਸੌ ਕੁੜੀਆਂ ਲੱਭੀਆਂ ਗਈਆਂ, ਜਿਹੜੀਆਂ ਉੱਚੇ ਰਾਜਪੂਤਾਂ ਦੇ ਖਾਨਦਾਨ ਵਿੱਚੋਂ ਸਨ। ਲਿਸਟ ਵਾਲੀਆਂ ਨੌ ਸ਼ਰਤਾਂ ਦੇ ਵਿੱਚੋਂ ਕਾਫੀ ਸਾਰੀਆਂ ਸ਼ਰਤਾਂ ਇਹ ਪੂਰੀਆਂ ਕਰਦੀਆਂ ਸੀ।
ਇਹ ਵਿਚਾਰੀਆਂ ਸਹਿਮੀਆਂ ਹੋਈਆਂ ਪੰਦਰਾਂ, ਸੋਲਾਂ, ਸਤਾਰਾਂ ਸਾਲ ਦੀਆਂ ਡਰੀਆਂ ਹੋਈਆਂ ਕੁੜੀਆਂ ਨੂੰ ਲਿਆ ਕੇ ਧਰਮਸ਼ਾਲਾ ਦੇ ਵਿੱਚ ਠਹਿਰਾ ਦਿੱਤਾ ਗਿਆ। ਤੇ ਜਿਹੜਾ ਇਹ ਕੈਂਪ ਲੱਗਿਆ ਸੀ ਨਾ, ਇਹਦੇ ਵਿੱਚ ਚਾਰ ਡਿਪਾਰਟਮੈਂਟ ਬਣਾਏ ਗਏ ਸੀ। ਇਹਨਾਂ ਚਾਰ ਡਿਪਾਰਟਮੈਂਟਾਂ ਚੋਂ ਸਾਰੇ ਟੈਸਟ ਪਾਸ ਕਰਕੇ ਇਹਨਾਂ ਢਾਈ ਸੌ ਲੜਕੀਆਂ ਵਿੱਚੋਂ ਇੱਕ ਲੜਕੀ ਨੇ ਕਪੂਰਥਲੇ ਦੀ ਰਾਣੀ ਬਣਨਾ ਸੀ। ਜਿਹੜਾ ਪਹਿਲਾ ਡਿਪਾਰਟਮੈਂਟ ਸੀ, ਇਸ ਦੇ ਵਿੱਚ ਹਾਈ ਕੋਰਟ ਦੇ ਚੀਫ ਜੱਜ ਦੀ ਨਿਗਰਾਨੀ ਦੇ ਵਿੱਚ ਕੁਝ ਆਫੀਸਰ ਬੈਠੇ ਸੀ, ਜਿਹੜੇ ਕਿ ਲੜਕੀ ਤੋਂ ਮੂੰਹ ਜ਼ਬਾਨੀ ਪੁੱਛ ਪੜਤਾਲ ਕਰਦੇ। ਲੜਕੀ ਨੂੰ ਕਈ ਸਵਾਲ ਪੁੱਛੇ ਜਾਂਦੇ। ਵਿਚਾਰੀ ਪੰਦਰਾਂ ਕੁ ਸਾਲ ਦੀ, ਸੋਲਾਂ ਸਾਲ ਦੀ ਡਰੀ ਹੋਈ ਲੜਕੀ ਕੰਬਦੀ ਹੋਈ ਆਵਾਜ਼ ਵਿੱਚ ਇਹਨਾਂ ਦੀਆਂ ਗੱਲਾਂ ਦੇ ਜਵਾਬ ਦਿੰਦੀ। ਇਹ ਸਾਰੇ ਜਵਾਬ ਨੋਟ ਕਰੀ ਜਾਂਦੇ। ਇਸ ਡਿਪਾਰਟਮੈਂਟ ਵਿੱਚ ਨਾਰਮਲ ਜਿਹੇ ਸਵਾਲ ਹੁੰਦੇ ਤੇ ਇਹ ਟੈਸਟ ਤਕਰੀਬਨ ਸਾਰੀਆਂ ਹੀ ਕੁੜੀਆਂ ਵਾਰੀ-ਵਾਰੀ ਪਾਰ ਕਰ ਜਾਂਦੀਆਂ। ਤੇ ਇਸ ਤੋਂ ਬਾਅਦ ਅਗਲੇ ਦਿਨ ਇਹਨਾਂ ਲੜਕੀਆਂ ਨੂੰ ਵਾਰੀ-ਵਾਰੀ ਦੂਸਰੇ ਡਿਪਾਰਟਮੈਂਟ ਵਿੱਚ ਲਿਜਾਇਆ ਜਾਂਦਾ। ਇਹ ਜਿਹੜਾ ਦੂਸਰਾ ਡਿਪਾਰਟਮੈਂਟ ਸੀ, ਇੱਕ ਹਿਸਾਬ ਨਾਲ ਇਸ ਨੂੰ ਤਸੀਹਾ ਕੇਂਦਰ ਹੀ ਮੰਨਿਆ ਜਾ ਸਕਦਾ ਹੈ, ਕਿਉਂਕਿ ਇਸ ਡਿਪਾਰਟਮੈਂਟ ਦੇ ਵਿੱਚ ਲੇਡੀ ਡਾਕਟਰ ਮਿਸ ਪਰੇਰਾ ਦੀ ਡਾਕਟਰਨੀਆਂ ਦੀ ਪੂਰੀ ਟੀਮ ਹਾਜ਼ਰ ਹੁੰਦੀ ਸੀ। ਤੇ ਜਦੋਂ ਇੱਥੇ ਲੜਕੀ ਨੂੰ ਲਿਆਇਆ ਜਾਂਦਾ ਤੇ ਲੇਡੀ ਡਾਕਟਰਾਂ ਦੀ ਟੀਮ ਵੱਲੋਂ ਲੜਕੀ ਦੇ ਸਰੀਰ ਦੀ ਅੰਦਰੂਨੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਤੇ ਇਸ ਕੰਮ ਲਈ ਇੰਗਲੈਂਡ ਤੋਂ ਮੰਗਾਇਆ ਗਿਆ ਆਧੁਨਿਕ ਸਾਜ਼ੋ ਸਮਾਨ ਵਰਤਿਆ ਜਾਂਦਾ, ਕਿਉਂਕਿ ਇੱਥੇ ਲੇਡੀ ਡਾਕਟਰਾਂ ਦੀ ਡਿਊਟੀ ਸੀ ਕਿ ਉਹਨਾਂ ਨੇ ਇਹਨਾਂ ਲੜਕੀਆਂ ਦੇ ਜਨਨ ਅੰਗ ਤੇ ਬੱਚੇਦਾਨੀ ਦੀ ਹਰ ਤਰੀਕੇ ਨਾਲ ਜਾਂਚ ਕਰਨੀ ਸੀ ਕਿ ਇਹ ਲੜਕੀ ਅੱਗੇ ਜਾ ਕੇ ਬੱਚਾ ਪੈਦਾ ਕਰਨ ਦੇ ਸਮਰੱਥ ਹੈ ਜਾਂ ਨਹੀਂ। ਇਹ ਜਾਂਚ ਬੜੀ ਦੁਖਦਾਈ ਹੁੰਦੀ। ਕਈ ਲੜਕੀਆਂ ਤਾਂ ਇਸ ਜਾਂਚ ਦੇ ਦੌਰਾਨ ਉੱਚੀ ਉੱਚੀ ਚੀਕਾਂ ਮਾਰ ਕੇ ਰੋਣ ਲੱਗ ਜਾਂਦੀਆਂ। ਕੁਝ ਲੜਕੀਆਂ ਇਸ ਜਾਂਚ ਦੇ ਸਮੇਂ ਬੇਹੋਸ਼ ਹੋ ਕੇ ਡਿੱਗ ਵੀ ਪਈਆਂ ਸਨ, ਪਰ ਲੇਡੀ ਡਾਕਟਰਾਂ ਦੀ ਟੀਮ ਨਿਰੰਤਰ ਆਪਣਾ ਕੰਮ ਕਰਦੀ ਰਹਿੰਦੀ। ਇਸ ਦੂਸਰੇ ਕੈਂਪ ਵਿੱਚੋਂ ਸਾਰੀਆਂ ਲੜਕੀਆਂ ਪਾਸ ਨਹੀਂ ਹੁੰਦੀਆਂ ਸੀ, ਕਿਉਂਕਿ ਇਹਦੇ ਵਿੱਚੋਂ ਥੋੜ੍ਹੀਆਂ ਲੜਕੀਆਂ ਹੀ ਇਹ ਟੈਸਟ ਪਾਸ ਕਰਕੇ ਅੱਗੇ ਤੀਸਰੇ ਕੈਂਪ ਵੱਲ ਜਾਣ ਲਈ ਤਿਆਰ ਹੁੰਦੀਆਂ। ਤੇ ਫੇਰ ਜਿਹੜੀਆਂ ਲੜਕੀਆਂ ਇਸ ਟੈਸਟ ਨੂੰ ਪਾਸ ਕਰ ਲੈਂਦੀਆਂ, ਉਹਨਾਂ ਨੂੰ ਫੇਰ ਕੁਝ ਮੋਹਲਤ ਦਿੱਤੀ ਜਾਂਦੀ, ਉਹਨਾਂ ਦੇ ਖਾਣੇ ਪਾਣੀ ਦਾ ਪ੍ਰਬੰਧ, ਉਹਨਾਂ ਨੂੰ ਘੁਮਾਇਆ ਜਾਂਦਾ, ਉਹਨਾਂ ਨੂੰ ਨੋਰਮਲ ਜਿਹੀ ਜ਼ਿੰਦਗੀ ਜਿਉਣ ਲਈ ਦਿੱਤੀ ਜਾਂਦੀ, ਕਿਉਂਕਿ ਉਹਨਾਂ ਨੇ ਅੱਗੇ ਤੀਸਰੇ ਡਿਪਾਰਟਮੈਂਟ ਵਿੱਚ ਅਗਲੇ ਦਿਨ ਫੇਰ ਜਾਣਾ ਹੁੰਦਾ ਸੀ। ਤੇ ਜਿਹੜਾ ਇਹ ਤੀਸਰਾ ਡਿਪਾਰਟਮੈਂਟ ਸੀ, ਇਸ ਡਿਪਾਰਟਮੈਂਟ ਵਿੱਚ ਕਪੂਰਥਲਾ ਰਿਆਸਤ ਦਾ ਸ਼ਾਹੀ ਡਾਕਟਰ ਸੋਹਣ ਲਾਲ ਬੈਠਦਾ ਹੁੰਦਾ, ਜਿਸ ਨੇ ਲੜਕੀਆਂ ਦੀ ਸਿਹਤ ਦੀ ਜਾਂਚ ਕਰਨੀ ਹੁੰਦੀ ਤੇ ਉਹਨਾਂ ਦੇ ਮਾਂ-ਪਿਓ ਨੂੰ ਪਿਛਲੀਆਂ ਬਿਮਾਰੀਆਂ ਸੰਬੰਧੀ ਇਸ ਨੇ ਥੋੜ੍ਹੀ ਪੁੱਛ ਪੜਤਾਲ ਕਰਨੀ ਹੁੰਦੀ ਕਿ ਦਾਦਾ ਕਿਸ ਤਰ੍ਹਾਂ ਮਰਿਆ, ਦਾਦੀ ਨੂੰ ਕੀ ਹੋਇਆ, ਜਾਂ ਪਰਿਵਾਰ 'ਚ ਕਿਹੜੇ ਜੀਅ ਨੂੰ ਕਿਹੜੀ ਬਿਮਾਰੀ ਹੈ, ਜਾਂ ਪੀੜ੍ਹੀ ਦਰ ਪੀੜ੍ਹੀ ਕੋਈ ਰੋਗ ਤਾਂ ਨਹੀਂ ਚੱਲਿਆ ਆ ਰਿਹਾ। ਇਸ ਦਾ ਇਹ ਕੰਮ ਸੀ ਤੀਸਰੇ ਡਿਪਾਰਟਮੈਂਟ ਦਾ। ਤੇ ਹੁਣ ਜਿਹੜਾ ਅੱਗੇ ਸਭ ਤੋਂ ਅਖੀਰਲਾ ਤੇ ਚੌਥਾ ਡਿਪਾਰਟਮੈਂਟ ਸੀ, ਇਸ ਡਿਪਾਰਟਮੈਂਟ ਦੇ ਵਿੱਚ ਕਪੂਰਥਲੇ ਦੀ ਮਹਾਰਾਣੀ ਦਾ ਨਿੱਜੀ ਸਕੱਤਰ ਭਰਪੂਰ ਸਿੰਘ ਬੈਠਦਾ ਸੀ, ਜਿਸ ਦੀ ਡਿਊਟੀ ਹੁੰਦੀ ਸੀ ਕਿ ਲੜਕੀਆਂ ਦੇ ਸਰੀਰ ਦੀ ਸਿਰ ਤੋਂ ਲੈ ਕੇ ਪੈਰਾਂ ਤੱਕ ਲੰਬਾਈ, ਸਰੀਰ ਦੀ ਚੌੜਾਈ ਇਸ ਨੇ ਨਾਪਣੀ ਹੁੰਦੀ ਤੇ ਪੇਪਰ ਤੇ ਲਿਖਣੀ ਹੁੰਦੀ। ਪਰ ਇਹ ਭਰਪੂਰ ਸਿੰਘ ਕਾਮ ਵਾਸ਼ਨਾ ਤੇ ਬਿਲਾਸੀ ਸੁਭਾਅ ਦਾ ਮਾਲਕ ਸੀ। ਇਸ ਦੇ ਦਿਮਾਗ ਤੇ ਕਾਮ ਦੀ ਰੁਚੀ ਹਰ ਵੇਲੇ ਬਹੁਤ ਹਾਵੀ ਰਹਿੰਦੀ, ਜਿਸ ਦੇ ਕਾਰਨ ਇਹ ਆਪਣੀ ਡਿਊਟੀ ਦੌਰਾਨ ਸਭ ਹੱਦਾਂ ਬੰਨੇ ਪਾਰ ਕਰ ਜਾਂਦਾ। ਇਹ ਭੁੱਲ ਜਾਂਦਾ ਸੀ ਕਿ ਜਿਹੜੀਆਂ ਲੜਕੀਆਂ ਮੇਰੇ ਸਾਹਮਣੇ ਖੜੀਆਂ, ਇਹਨਾਂ ਪਿੰਡਾਂ ਦੀਆਂ ਸਧਾਰਨ ਕੁੜੀਆਂ ਨੂੰ ਸਰਕਾਰੀ ਹਾਕਮਾਂ ਵੱਲੋਂ ਲਾਲਚ ਦੇ ਕੇ ਲਿਆਂਦਾ ਗਿਆ, ਇਹ ਤੇ ਮੇਰੀਆਂ ਪੋਤਰੀਆਂ ਦੀਆਂ ਹਾਣ ਦੀਆਂ। ਪਰ ਉਹ ਆਪਣੀ ਕਾਮ ਦੀ ਤ੍ਰਿਪਤੀ ਲਈ ਇਹਨਾਂ ਲੜਕੀਆਂ ਦੇ ਕੱਦ ਮਾਪਣ ਦੇ ਨਾਲ-ਨਾਲ ਇਹਨਾਂ ਵਿਚਾਰੀਆਂ ਬੱਚੀਆਂ ਦੀਆਂ ਛਾਤੀਆਂ ਨੂੰ ਟੋਹ-ਟੋਹ ਕੇ ਦੇਖਦਾ ਰਹਿੰਦਾ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਅਸ਼ਲੀਲ ਹਰਕਤਾਂ ਇਹ ਉਹਨਾਂ ਸਧਾਰਨ ਕੁੜੀਆਂ ਨਾਲ ਕਰਦਾ। ਕਈ ਕੁੜੀਆਂ ਤਾਂ ਵਿਚਾਰੀਆਂ ਆਪਣੀ ਇੱਜ਼ਤ ਦਾ ਖਿਆਲ ਰੱਖ ਕੇ ਚੁੱਪ ਹੋ ਜਾਂਦੀਆਂ, ਪਰ ਕੁਝ ਕੁੜੀਆਂ ਨੇ ਇਸ ਦੀ ਸ਼ਿਕਾਇਤ ਡਾਕਟਰੀ ਟੀਮ ਨੂੰ ਕਰ ਦਿੱਤੀ, ਜਿਸ ਕਰਕੇ ਇਹਦੀ ਬਾਅਦ ਵਿੱਚ ਪੇਸ਼ੀ ਵੀ ਹੋਈ। ਜਦੋਂ ਜੱਜ ਸਾਹਮਣੇ ਇਹਦੀ ਪੇਸ਼ੀ ਹੋਈ ਤਾਂ ਇਸ ਨੇ ਕਹਿ ਦਿੱਤਾ ਕਿ ਮੈਂ ਮਹਾਰਾਣੀ ਦਾ ਨਿੱਜੀ ਸਕੱਤਰ ਹਾਂ, ਮੈਨੂੰ ਮਹਾਰਾਣੀ ਸਾਹਿਬ ਨੇ ਇਹ ਕੁਝ ਕਰਨ ਵਾਸਤੇ ਆਗਿਆ ਦਿੱਤੀ ਹੈ, ਮੈਂ ਤੇ ਆਪਣੀ ਡਿਊਟੀ ਪੂਰੀ ਕਰ ਰਿਹਾ। ਮਹਾਰਾਣੀ ਦਾ ਸਕੱਤਰ ਹੋਣ ਕਰਕੇ ਇਸ ਨੂੰ ਕੋਈ ਸਜ਼ਾ ਜਾਂ ਕੋਈ ਜੁਰਮਾਨਾ ਨਹੀਂ ਹੋਇਆ, ਇਹ ਸਾਫ਼ ਬਚ ਕੇ ਨਿਕਲ ਗਿਆ। ਤੇ ਕਾਫੀ ਸਮਾਂ ਇਹ ਢਾਈ ਸੌ ਕੁੜੀਆਂ ਦਾ ਟੈਸਟ ਚੱਲਦਾ ਰਿਹਾ, ਇਹ ਟਰਾਇਲ ਹੁੰਦਾ ਰਿਹਾ। ਅਖੀਰ ਨੂੰ ਇਹਨਾਂ ਢਾਈ ਸੌ ਕੁੜੀਆਂ ਦੇ ਵਿੱਚੋਂ ਸਿਰਫ ਚਾਰ ਕੁੜੀਆਂ ਪਾਸ ਹੋਈਆਂ, ਸਿਰਫ ਚਾਰ ਕੁੜੀਆਂ ਨੂੰ ਚੁਣਿਆ ਗਿਆ। ਇਹ ਸਾਰੇ ਟੈਸਟ ਪਾਰ ਕਰਨ ਤੋਂ ਬਾਅਦ ਇਹਨਾਂ ਕੁੜੀਆਂ ਦੀ ਜ਼ਿੰਦਗੀ ਹੁਣ ਇੱਕੋ ਦਮ ਲਗਜ਼ਰੀ ਲਾਈਫ ਹੋ ਗਈ ਸੀ, ਕਿਉਂਕਿ ਹੁਣ ਇਹਨਾਂ ਕੁੜੀਆਂ ਨੂੰ ਧਰਮਸ਼ਾਲਾ ਤੋਂ ਵਾਪਸ ਕਪੂਰਥਲੇ ਲਿਆਂਦਾ ਜਾਣਾ ਸੀ। ਇਹਨਾਂ ਚਾਰਾਂ ਕੁੜੀਆਂ ਨੂੰ ਲਿਆਉਣ ਵਾਸਤੇ ਕਪੂਰਥਲੇ ਤੋਂ ਚਾਰ ਲਗਜ਼ਰੀ ਕਾਰਾਂ ਗਈਆਂ। ਕੱਲੀ ਕੱਲੀ ਕਾਰ ਵਿੱਚ ਕੱਲੀ ਕੱਲੀ ਕੁੜੀ ਤੇ ਉਹਦੇ ਨਾਲ ਦੋ ਨੌਕਰਾਣੀਆਂ ਬਿਠਾ ਕੇ ਤੇ ਆਸੀ ਪਾਸੀ ਪੁਲਿਸ ਦੇ ਪਹਿਰੇ ਵਿੱਚ ਇਹ ਲੜਕੀਆਂ ਧਰਮਸ਼ਾਲਾ ਤੋਂ ਕਪੂਰਥਲੇ ਨੂੰ ਰਵਾਨਾ ਹੋ ਗਈਆਂ। ਤੇ ਅੱਗੇ ਕਪੂਰਥਲੇ ਦਾ ਮਹਾਰਾਜਾ ਜਗਤਜੀਤ ਸਿੰਘ ਤਖਤ ਤੇ ਬੈਠਾ ਇੰਤਜ਼ਾਰ ਕਰ ਰਿਹਾ ਸੀ ਇਹਨਾਂ ਚਾਰਾਂ ਕੁੜੀਆਂ ਦਾ, ਕਿਉਂਕਿ ਇਹਨਾਂ ਚਾਰਾਂ ਦੇ ਵਿੱਚੋਂ ਉਸ ਨੇ ਇੱਕ ਕੁੜੀ ਦੀ ਸਿਲੈਕਸ਼ਨ ਕਰਨੀ ਸੀ ਆਪਣੇ ਸੁਪੁੱਤਰ ਵਾਸਤੇ। ਅਖੀਰ ਕਪੂਰਥਲੇ ਪਹੁੰਚ ਕੇ ਦੋ ਚਾਰ ਦਿਨ ਆਰਾਮ ਕਰਨ ਤੋਂ ਬਾਅਦ ਇਹਨਾਂ ਲੜਕੀਆਂ ਨੂੰ ਸਜਾ ਫਵਾ ਕੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਮਹਾਰਾਜੇ ਨੇ ਚਾਰਾਂ ਲੜਕੀਆਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ ਤੇ ਅਖੀਰ ਕੁਝ ਚਿਰ ਸੋਚਣ ਤੋਂ ਬਾਅਦ ਇਹਨਾਂ ਚਾਰਾਂ ਵਿੱਚੋਂ ਇੱਕ ਲੜਕੀ ਨੂੰ ਯੁਵਰਾਜ ਦੀ ਪਤਨੀ ਵਾਸਤੇ ਚੁਣ ਲਿਆ ਗਿਆ। ਇਸ ਲੜਕੀ ਦੀ ਆਵਾਜ਼ ਬਹੁਤ ਮਿੱਠੀ ਸੀ, ਸਰੀਰ ਸੁਡੌਲ ਸੀ, ਕੱਦ ਦਰਮਿਆਨਾ ਸੀ, ਰੰਗ ਗੋਰਾ ਨਿਸ਼ੋਹ ਸੀ ਤੇ ਨੈਣ ਨਕਸ਼ ਜਿਵੇਂ ਰੱਬ ਨੇ ਵਿਹਲਿਆਂ ਬੈਠ ਕੇ ਬਣਾਏ ਹੋਣ। ਜਦੋਂ ਦਰਬਾਰ ਵੱਲੋਂ ਚਾਰਾਂ ਚੋਂ ਇੱਕ ਲੜਕੀ ਨੂੰ ਚੁਣਿਆ ਗਿਆ ਤੇ ਇਸ ਲੜਕੀ ਨੂੰ ਤੁਰੰਤ ਸੀਨੀਅਰ ਮਹਾਰਾਣੀ ਦੇ ਮਹਿਲਾਂ ਵਿੱਚ ਭੇਜ ਦਿੱਤਾ ਗਿਆ ਤੇ ਦੂਸਰੀਆਂ ਤਿੰਨ ਲੜਕੀਆਂ ਨੂੰ ਵਾਪਸ ਇੱਕ ਗੱਡੀ ਦੇ ਵਿੱਚ ਹਿਮਾਚਲ ਪ੍ਰਦੇਸ਼ ਪਹੁੰਚਾਇਆ ਗਿਆ।
ਹੁਣ ਇੱਥੇ ਸੀਨੀਅਰ ਮਹਾਰਾਣੀ ਦੇ ਮਹਿਲਾਂ ਵਿੱਚ ਇਹ ਪਿੰਡ ਦੀ ਵਿਚਾਰੀ ਦੇਸੀ ਜਿਹੀ ਅਣਜਾਣ ਜਿਹੀ ਕੁੜੀ ਜਦੋਂ ਪਹੁੰਚੀ, ਮਹਿਲਾਂ ਦੀ ਚਕਾਚੌਂਧ ਨੂੰ ਦੇਖ ਕੇ ਇਸ ਦੇ ਹੋਸ਼ ਉੱਡ ਗਏ। ਪਰ ਮਹਾਰਾਣੀ ਦੀਆਂ ਖਾਸ ਦਾਸੀਆਂ ਵੱਲੋਂ, ਜਿਨ੍ਹਾਂ ਨੂੰ ਸਾਰੀ ਉਮਰ ਦਾ ਤਜਰਬਾ ਸੀ, ਉਹਨਾਂ ਨੇ ਇਸ ਸਧਾਰਨ ਜਿਹੀ ਕੁੜੀ ਨੂੰ ਮਹਿਲਾਂ ਦੇ ਰੀਤੀ ਰਿਵਾਜਾਂ ਤੋਂ ਜਾਣੂ ਕਰਾਇਆ, ਮਹਿਲਾਂ ਦਾ ਰਹਿਣ ਸਹਿਣ, ਮਹਿਲਾਂ ਦੀ ਬੋਲ ਚਾਲ, ਮਹਿਲਾਂ ਦੇ ਵਿੱਚ ਗੱਲਬਾਤ ਕਰਨ ਦਾ ਤਰੀਕਾ, ਮਹਾਰਾਜੇ ਅੱਗੇ ਕਿਸ ਤਰ੍ਹਾਂ ਝੁੱਕ ਕੇ ਸਲਾਮ ਕਰਨੀ ਹੈ, ਯਾਨੀ ਮਹਿਲਾਂ ਦੇ ਸਾਰੇ ਰੂਲ ਰੈਗੂਲੇਸ਼ਨ ਇਸ ਲੜਕੀ ਨੂੰ ਕਾਫੀ ਸਮਾਂ ਲਾ ਕੇ ਸਿਖਾਏ ਗਏ। ਤੇ ਹੁਣ ਯੁਵਰਾਜ ਪਰਮਜੀਤ ਸਿੰਘ ਦੇ ਵਿਆਹ ਦੀਆਂ ਤਿਆਰੀਆਂ ਕਪੂਰਥਲਾ ਰਿਆਸਤ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ। ਤਿੰਨ ਲੱਖ ਰੁਪਈਏ ਦਾ ਵੱਡਾ ਬਜਟ ਰੱਖਿਆ ਗਿਆ ਉਸ ਵੇਲੇ ਯੁਵਰਾਜ ਪਰਮਜੀਤ ਸਿੰਘ ਦੀ ਦੂਸਰੀ ਸ਼ਾਦੀ ਕਰਨ ਵਾਸਤੇ। ਇਹ ਵਿਆਹ ਇੰਨੇ ਵੱਡੇ ਤਰੀਕੇ ਨਾਲ ਕੀਤਾ ਜਾਣਾ ਸੀ ਕਿ ਇਸ ਵਿਆਹ ਦੇ ਵਿੱਚ ਭਾਰਤ ਦੇ ਵਾਇਸਰਾਏ ਤੇ ਭਾਰਤ ਦੇ ਹੋਰ ਖਾਸ ਉੱਚ ਅਧਿਕਾਰੀਆਂ ਨੂੰ ਸੱਦੇ ਪੱਤਰ ਭੇਜੇ ਗਏ। ਕਪੂਰਥਲਾ ਦੀਆਂ ਗੁਆਂਢੀ ਸਾਰੀਆਂ ਰਿਆਸਤਾਂ ਦੇ ਸਾਰੇ ਰਾਜਿਆਂ ਨੂੰ ਸਪੈਸ਼ਲ ਸੱਦੇ ਪੱਤਰ ਦਿੱਤੇ ਗਏ। ਵੱਡੇ ਵੱਡੇ ਸਨਅਤਕਾਰ ਤੇ ਵੱਡੇ ਵੱਡੇ ਵਪਾਰੀਆਂ ਨੂੰ ਇਸ ਵਿਆਹ ਦੇ ਨਿਉਂਦੇ ਭੇਜ ਦਿੱਤੇ ਗਏ। ਅਤੇ ਇਕੱਲੇ punjab ਜਾਂ ਹਿੰਦੁਸਤਾਨ ਵਿੱਚ ਨਹੀਂ, ਬਲਕਿ ਇਸ ਵਿਆਹ ਦੇ ਸੱਦੇ ਪੱਤਰ ਇੰਗਲੈਂਡ ਦੇ ਕੁਝ ਲੋਕਾਂ ਨੂੰ ਭੇਜੇ ਗਏ, ਫਰਾਂਸ ਦੇ ਕੁਝ ਲੋਕਾਂ ਨੂੰ ਸੱਦਿਆ ਗਿਆ, ਜਰਮਨ ਦੇ ਕੁਝ ਲੋਕਾਂ ਨੂੰ ਬੁਲਾਇਆ ਗਿਆ ਤੇ ਇਟਲੀ ਵਿੱਚ ਬਹੁਤ ਸਾਰੇ ਸੱਦੇ ਪੱਤਰ ਦਿੱਤੇ ਗਏ। ਅਮਰੀਕਾ, ਸਪੇਨ ਤੇ ਯੂਰਪ ਨੂੰ ਵੀ ਸੱਦੇ ਪੱਤਰ ਰਵਾਨਾ ਕੀਤੇ ਗਏ, ਕਿਉਂਕਿ ਮਹਾਰਾਜਾ ਕਪੂਰਥਲਾ ਆਪਣੇ ਪੁੱਤਰ ਦੀ ਇਹ ਦੂਸਰੀ ਸ਼ਾਦੀ ਬੜੀ ਸ਼ਾਨੋ ਸ਼ੌਕਤ ਨਾਲ ਕਰਨਾ ਚਾਹੁੰਦਾ ਸੀ। ਮਹਾਰਾਜਾ ਜਗਤਜੀਤ ਸਿੰਘ ਦੇ ਪੋਤਰਾ ਹੋਇਆ ਜਾਂ ਨਹੀਂ, ਤੇ ਜਿਸ ਲੜਕੀ ਨੇ ਅਗਲੀ ਮਹਾਰਾਣੀ ਬਣਨਾ ਸੀ, ਵਿਆਹ ਤੋਂ ਬਾਅਦ ਇਹਦੀ ਜ਼ਿੰਦਗੀ ਵਿੱਚ ਕੀ ਕੁਝ ਵਾਪਰਿਆ, ਕਿਵੇਂ ਇਸ ਦੀ ਜ਼ਿੰਦਗੀ ਨਰਕ ਬਣੀ, ਕਿਸ ਤਰ੍ਹਾਂ ਇਹ ਦੁੱਖ ਭੋਗਦੀ ਹੋਈ ਸੰਸਾਰ ਤੋਂ ਚਲਾਣਾ ਕਰ ਗਈ, ਇਹ ਸਾਰਾ ਕੁਝ ਅਗਲੇ ਤੀਸਰੇ ਭਾਗ ਵਿੱਚ ਸਾਂਝਾ ਕੀਤਾ ਜਾਵੇਗਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ mulakpunjab ਦੀ ਟੀਮ ਨੂੰ ਬਖਸ਼ਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਪ੍ਰਦੇਸ਼ ਦੇ ਪਿੰਡਾਂ ਵਿੱਚੋਂ ਢਾਈ ਸੌ ਲੜਕੀਆਂ ਲੱਭੀਆਂ ਗਈਆਂ ਕਪੂਰਥਲੇ ਦੇ ਰਾਜੇ ਦੀ ਸ਼ਾਦੀ ਵਾਸਤੇ। ਇਹਨਾਂ ਲੜਕੀਆਂ ਦੀ ਸਰੀਰਕ ਜਾਂਚ ਲਈ ਧਰਮਸ਼ਾਲਾ ਵਿੱਚ ਕੈਂਪ ਲਾਇਆ ਗਿਆ ਤੇ ਲੇਡੀ ਡਾਕਟਰ ਮਿਸ ਪਰੇਰਾ ਵੱਲੋਂ ਇਹਨਾਂ ਲੜਕੀਆਂ ਦੇ ਸਰੀਰ ਦੀ ਅੰਦਰੂਨੀ ਜਾਂਚ ਜਦੋਂ ਆਧੁਨਿਕ ਸਾਜ਼ੋ ਸਮਾਨ ਨਾਲ ਕੀਤੀ ਗਈ ਤਾਂ ਬਹੁਤ ਸਾਰੀਆਂ ਲੜਕੀਆਂ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਈਆਂ, ਬਹੁਤ ਸਾਰੀਆਂ ਲੜਕੀਆਂ ਬੇਹੋਸ਼ ਹੋ ਕੇ ਡਿੱਗ ਪਈਆਂ। ਅਜੇ ਤਾਂ ਤਿੰਨ ਹੋਰ ਕੈਂਪਾਂ ਵਿੱਚ ਇਹਨਾਂ ਦੀ ਵੱਖਰੀ ਵੱਖਰੀ ਜਾਂਚ ਹੋਣੀ ਸੀ। ਚਾਰ ਕੈਂਪਾਂ ਵਿੱਚੋਂ ਪਾਸ ਹੋ ਕੇ ਇੱਕ ਲੜਕੀ ਨੇ ਯੁਵਰਾਜ ਪਰਮਜੀਤ ਸਿੰਘ ਦੀ ਮਹਾਰਾਣੀ ਬਣਨਾ ਸੀ। ਅਖੀਰ ਕਿਹੜੇ ਘਰਾਣੇ ਦੀ ਕੁੜੀ ਕਪੂਰਥਲਾ ਰਿਆਸਤ ਦੀ ਮਹਾਰਾਣੀ ਬਣੀ ਤੇ ਅੱਗੇ ਚੱਲ ਕੇ ਉਸ ਮਹਾਰਾਣੀ ਨਾਲ ਕੀ ਕੁਝ ਭਿਆਨਕ ਉਸ ਦੀ ਜ਼ਿੰਦਗੀ ਵਿੱਚ ਵਾਪਰਿਆ, ਸਾਰੀ ਵੀਡੀਓ YouTube channel mulakpunjab ਤੇ ਅਪਲੋਡ ਕਰ ਦਿੱਤੀ ਗਈ ਹੈ, ਇੱਕ ਵਾਰ ਜ਼ਰੂਰ ਦੇਖਿਓ। ਲੜਕੀ ਦੀ ਉਮਰ ਸਤਾਰਾਂ ਸਾਲ ਤੋਂ ਵੱਧ ਨਾ ਹੋਵੇ, ਲੜਕੀ ਦੇ ਸਕੇ ਭਰਾ ਜ਼ਰੂਰ ਹੋਣ। ਸਕੇ ਭਰਾਵਾਂ ਵਾਲੀ ਲੜਕੀ ਦੀ ਕੁੱਖੋਂ ਲੜਕਾ ਪੈਦਾ ਹੋਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਲੜਕੀ ਹਰ ਪੱਖੋਂ ਸਿਹਤਮੰਦ ਹੋਵੇ, ਗਰਭ ਸੰਬੰਧੀ ਉਸ ਨੂੰ ਕੋਈ ਰੋਗ ਨਾ ਹੋਵੇ। ਲੜਕੀ ਦੇ ਖਾਨਦਾਨ ਦੀਆਂ ਪਿਛਲੀਆਂ ਦਸ ਪੀੜ੍ਹੀਆਂ ਤੱਕ ਜਾਂਚ ਕੀਤੀ ਜਾਵੇਗੀ। ਲੜਕੀ ਦੀ ਲੇਡੀ ਡਾਕਟਰਾਂ ਵੱਲੋਂ ਜਾਂਚ ਕੀਤੀ ਜਾਵੇਗੀ, ਜਿਸ ਉੱਪਰ ਲੜਕੀ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਲੜਕੀ ਦੇ ਮਾਂ-ਬਾਪ ਨੂੰ ਭਾਰੀ ਇਨਾਮ ਦਿੱਤਾ ਜਾਏਗਾ। ਕਪੂਰਥਲਾ ਰਿਆਸਤ ਵੱਲੋਂ ਇਹ ਨੌ ਸ਼ਰਤਾਂ ਵਾਲਾ ਪੱਤਰ ਹਿੰਦੀ ਅਤੇ ਉਰਦੂ ਦੇ ਵਿੱਚ ਛਾਪਿਆ ਗਿਆ ਸੀ, ਯੁਵਰਾਜ ਪਰਮਜੀਤ ਸਿੰਘ ਦੀ ਨਵੀਂ ਵਹੁਟੀ ਲੱਭਣ ਵਾਸਤੇ। ਹਿਮਾਚਲ ਦੇ ਹਰੇਕ ਪਿੰਡ ਦੇ ਵਿੱਚ ਢੋਲ ਵਜਾ ਕੇ ਮੁਨਾਦੀ ਕੀਤੀ ਗਈ। ਇਹ ਪਰਚਾ ਪੜ੍ਹ ਕੇ ਸੁਣਾਇਆ ਗਿਆ ਕਿ ਜਿਹੜੀ ਲੜਕੀ ਇਹ ਨੌ ਸ਼ਰਤਾਂ ਪੂਰੀਆਂ ਕਰ ਦੇਵੇਗੀ, ਉਹ ਕਪੂਰਥਲਾ ਦੇ ਰਾਜੇ ਦੀ ਵਹੁਟੀ ਬਣੇਗੀ।